ਜਿਹੜੀ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਲੋਕ ਸਮਝਦੇ ਨਹੀਂ ਸੀ ਵੀ ਕੀ ਹੈ, ਸਵਾਮੀਨਾਥਨ ਦੀ ਰਿਪੋਰਟ ਕੀ ਹੈ। ਅਸੀਂ ਦੱਬੀਆਂ ਹੋਈਆਂ ਫਾਈਲਾਂ ਲੋਕਾਂ ਦੇ ਸਾਹਮਣੇ ਲਿਆਏ ਤੇ ਉਹ ਫਾਈਲਾਂ ਨੇ ਇਹੋ ਜਿਹਾ ਰੇਤਾ ਝਾੜਿਆ ਜਿਹਦੇ ਵਿੱਚੋਂ ਬੀਜੇਪੀ ਦੋ ਸੌ ਚਾਲੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ, ਜੋ ਭਾਵੇਂ ਉਹ ਸ਼ੰਭੂ ਵਾਲਾ ਸ਼ਿਵਕਰਨ ਵਾਲਾ ਮਸਲਾ ਹੋਵੇ, ਸ਼ੁਭਕਰਨ ਵਾਲਾ, ਚਾਹੇ ਸਾਡੇ ਰਾਈਟ ਭੰਨਣ ਦਾ ਮਸਲਾ ਹੋਵੇ, ਚਾਹੇ ਸਾਡੇ ਕਿਸਾਨਾਂ ਨੌਜਵਾਨਾਂ ਤੇ ਜਿਹੜਾ ਅਤਿਆਚਾਰ ਕੀਤਾ ਉਹਦਾ ਹੋਵੇ, ਚਾਹੇ ਆ ਜਿਹੜੀ ਕੱਲ੍ਹ ਵਾਲੀ ਘਟਨਾ ਹੋਵੇ, ਇਹਦੀ ਜ਼ਿੰਮੇਵਾਰੀ ਸਰਕਾਰ ਇਸ ਤੋਂ ਮਾਫ ਨਹੀਂ ਸਕਦੀ। ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਇਹਦੀ ਡਿਊਟੀ ਬਣਦੀ ਹੈ।
ਪ੍ਰਧਾਨ ਜੀ, ਕਿੰਨਾ ਟਾਈਮ ਲਿਮਟ ਦਿੱਤੀ ਹੈ ਤੁਸੀਂ ਪ੍ਰਸ਼ਾਸਨ ਨੂੰ? ਤੁਸੀਂ ਆਪਣਾ ਪੱਖ ਰੱਖਤਾ, ਉਹਨਾਂ ਨੇ ਕੀ ਕਿਹਾ ਵੀ ਕਦੋਂ ਤੱਕ ਅਸੀਂ ਇਹ ਕਾਰਵਾਈ ਕਰਨੀ ਹੈ?
ਅਸੀਂ ਨਹੀਂ ਕਿਹਾ, ਅਸੀਂ ਕਿਹਾ ਵੀ ਜ਼ਿੰਮੇਵਾਰੀ ਸਰਕਾਰ ਦੀ ਆ। ਕੀ ਸਰਕਾਰ ਭੁਲੇਖੇ 'ਚ ਹੈ ਕਿ ਕਿਸਾਨਾਂ ਨੇ ਰਸਤਾ ਰੋਕਿਆ? ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ। ਸੋਨੂੰ ਵੀ ਸਾਰਿਆਂ ਨੂੰ ਪਤਾ, ਪ੍ਰੈਸ ਨੂੰ, ਸਾਰੀ ਮੀਡੀਆ ਨੂੰ ਪਤਾ ਕਿ ਸਰਕਾਰ ਨੇ ਰੋਕਿਆ। ਸਰਕਾਰ ਨੇ ਕੋਈ ਮਾੜਾ ਮੋਟਾ ਨਹੀਂ ਰੋਕਿਆ, ਬਹੁਤ ਵੱਡੀਆਂ ਕੰਧਾਂ ਕੱਢੀਆਂ। ਸਾਡੇ ਦੋਨੇ ਫੋਰਮਾਂ ਦੀ ਇਹ ਵੀ ਮੀਟਿੰਗ ਹੋ ਚੁੱਕੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਨੇ ਵਧਣਾ, ਰਸਤੇ ਬੰਦ ਹੋਣੇ ਆ, ਸਰਕਾਰ ਹੁਣੇ ਇੰਤਜ਼ਾਮ ਕਰੇ। ਅਸੀਂ ਆਪਦੇ ਲੈਵਲ ਤੇ ਜੋ ਸਾਡੇ ਲੋਕਾਂ ਦਾ ਹੋਊਗਾ ਅਸੀਂ ਕਰਾਂਗੇ। ਅਸੀਂ ਇਹ ਨਹੀਂ ਵੀ ਸਾਡੇ, ਅਸੀਂ ਲੜ ਹੀ ਲੋਕਾਂ ਲਈ ਰਹੇ ਹਾਂ, ਲੋਕ ਸਾਡੇ ਨਾਲ ਆਉਣਗੇ, ਲੋਕਾਂ ਨੂੰ ਜਿਹੜੀਆਂ ਤਕਲੀਫਾਂ ਆਵਾਂਗੇ ਅਸੀਂ ਬੈਠ ਕੇ ਅਸੀਂ ਦੋਨੇ ਫੋਰਮ ਦਾ ਆਗੂ ਉਹ ਹੱਲ ਕਰਾਂਗੇ, ਪਰ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਉਹ ਸਰਕਾਰ
ਸਰ, ਕੱਲ੍ਹ ਪ੍ਰੈਸ ਕਾਨਫਰੰਸ ਕਰ ਰਹੇ ਸੀ ਦਸ ਵਜੇ, ਉਹ
ਨਹੀਂ ਨਹੀਂ ਕਰਾਂਗੇ, ਉਹ ਕਰਾਂਗੇ।
ਉਹ ਕਰਾਂਗੇ।
ਉਹ ਕਾਹਦੇ ਰਿਗਾਰਡਿੰਗ ਹੈ? ਕਿਉਂਕਿ ਇੱਕ ਵਾਰੀ ਆਪਾਂ ਇੱਥੇ ਮੈਂ ਸਵਾਲ ਮਿਲੇ ਹੈ ਕਿ ਐਸਐਸਪੀ ਸਾਹਿਬ ਨੂੰ ਆਪਾਂ ਤਾਂ ਕਹਿੰਦੇ ਵੀ ਕਾਰਵਾਈ ਕਰੋ, ਪਰ ਕਾਰਵਾਈ ਜੇ ਲੇਟ ਹੁੰਦੀ ਹੈ ਫਿਰ ਆਪਣੀ ਅਗਲੀ ਰਣਨੀਤੀ ਕੀ ਹੈ?
ਦੇਖੋ, ਸਾਡੇ ਜਿਹੜੇ ਦੋਨੇ ਫੋਰਮਾਂ ਦੀ ਤਾਂ ਪੀਸੀ ਜਿਹੜੀ ਅਸੀਂ ਕਰਨੀ ਹੈ, ਕੁਛ ਇਸ਼ੂ ਇਹੀ ਹੈ ਨਾ ਵਿਚਾਰਨ ਵਾਲੇ। ਅਸੀਂ ਜਦੋਂ ਦੋਨਾਂ ਫੋਰਮਾਂ ਦੇ ਆਗੂ ਬੈਠਾਂਗੇ, ਉਹਦੇ ਜਿਹੜੇ ਸਾਨੂੰ ਇਸ਼ੂ ਹੈ ਉਹ ਵਿਚਾਰ ਕੇ ਪੀਸੀ ਦੇ ਵਿੱਚ ਸਾਹਮਣੇ ਲਿਆਵਾਂਗੇ। ਉਹ ਨਹੀਂ, ਅਸੀਂ ਨਹੀਂ ਕਿਹਾ, ਅਸੀਂ ਕਿਹਾ ਵੀ ਤੁਹਾਡੀ ਜ਼ਿੰਮੇਵਾਰੀ ਬਣੀ, ਉਹ ਸਾਡੇ ਸਿਰ ਕਿਉਂ ਸਿੱਟਣ, ਉਹਨਾਂ ਦੇ ਸਿਰ ਹੈ ਜ਼ਿੰਮੇਵਾਰੀ।
ਉਹਦੇ 'ਚ
ਐਸਐਸਪੀ ਸਾਹਿਬ ਦੀ ਜ਼ਿੰਮੇਵਾਰੀ ਹੈ, ਸਰਕਾਰ ਨੇ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ, ਜ਼ਿੰਮੇਵਾਰੀ ਉਹਨਾਂ ਦੀ ਹੈ। ਸਾਡੇ ਮੂਹਰੇ ਕੀ ਸੱਚ ਲਿਆਉਂਦੇ ਨੇ ਤਸਵੀਰ।
ਅਸੀਂ ਕੋਈ ਗੱਲ ਨਹੀਂ, ਜੇਕਰ ਕਾਰਵਾਈ ਸਰਕਾਰ ਨਹੀਂ ਕਰਦੀ, ਆਉਣ ਵਾਲੇ ਦਿਨਾਂ 'ਚ ਮੀਟਿੰਗ ਬੁਲਾ ਕੇ ਕੋਈ ਐਕਸ਼ਨ ਦੇਵਾਂਗੇ, ਕੋਈ ਗੱਲ ਨਹੀਂ ਹੈ। ਪਹਿਲਾਂ ਸਰਕਾਰ ਤਾਂ ਵੇਖੀਏ ਕੀ ਕਰਦੀ। ਜੇ ਸਰਕਾਰ ਨਹੀਂ ਕੁਝ ਕਰਦੀ ਤੇ ਅਸੀਂ ਦੋਏ ਫੋਰਮਾਂ ਦੀ ਮੀਟਿੰਗ ਬੁਲਾ ਕੇ ਕਿਸੇ ਐਕਸ਼ਨ ਵੱਲ ਚੱਲਾਂਗੇ ਫਿਰ।
ਨਾਲੇ ਜਿਹੜੇ ਉਹਨਾਂ ਨੂੰ ਤਕਲੀਫ ਹੋਈ ਹੈ ਨਾ, ਜਿਹੜੇ ਉੱਥੇ ਰੇਤ ਮਾਫੀਆ ਨੇ, ਮਿੱਟੀ ਮਾਫੀਆ, ਉਹਦੇ ਕਰਕੇ ਤਕਲੀਫ ਹੈ। ਜਿਹੜੇ ਉਹਨਾਂ ਦੇ ਵਿੱਚ ਕੱਲ ਸੀਗਾ ਵੀ ਇਕੱਲੇ ਬੀਜੇਪੀ ਵਾਲੇ ਨਹੀਂ, ਉਹਦੇ ਚ ਆਪ ਦੇ ਆਗੂ ਵੀ ਵਿੱਚ ਸੀਗੇ ਜਿਹੜੇ ਲੋਕਲ ਅਸੀਂ ਜਾਣਦੇ ਆ, ਕਿਉਂਕਿ ਉਹਨੇ ਸਾਡੇ ਪੁਆਧ ਏਰੀਆ ਨੂੰ ਟੋਟਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਆ। ਟੋਟਲ ਪੁਆਧ ਮੋਰਚੇ ਦੇ ਨਾਲ ਖੜਿਆ, ਕਿਉਂਕਿ ਜਿੱਦਣ ਦਾ ਸ਼ੰਭੂ ਮੋਰਚਾ ਲੱਗਿਆ ਇੱਕ ਸੌ ਬੱਤੀ ਤੇਤੀ ਦਿਨ ਹੋ ਗਏ ਅੱਜ, ਉਦਣ ਦਾ ਲੰਗਰ ਪਾਣੀ ਸਾਰੇ ਪਿੰਡ ਇਲਾਕਾ ਟੋਟਲ ਨਾਲ ਹੈ। ਉਹ ਚੰਦ ਬੰਦੇ ਨੇ, ਪੰਜ ਸੱਤ ਬੰਦੇ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ, ਸਭ ਨੂੰ ਪਤਾ ਕੀ ਕੁਛ ਉਹ ਕਰਦੇ ਨੇ, ਜਿਨ੍ਹਾਂ ਨੂੰ ਇਹ ਮੋਰਚੇ ਦੀ ਤਕਲੀਫ ਹੋਈ ਹੈ। ਸ਼ਾਇਦ ਤਾਂ ਮੈਂ ਆਪ ਕਹੀ ਜਾਂਦਾ ਵੀ ਆਪ ਦੇ ਵਿੱਚ ਨੇ, ਦੇਖੋ ਸਰਕਾਰ ਤੋਂ ਬਿਨਾਂ ਤਾਂ ਹੁੰਦਾ ਨਹੀਂ, ਬੀਜੇਪੀ ਵਾਲੇ ਨੇ ਸ਼ਹਿ ਕਰਕੇ ਹੀ ਹੋਇਆ ਜੋ ਉਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਿੱਧੇ ਸ਼ਬਦਾਂ ਦੇ ਵਿੱਚ ਜੋ ਆਏ ਨੇ।
ਸਿੱਧੇ ਸ਼ਬਦਾਂ 'ਚ ਕਵਾਂਗੇ ਜੀ ਕਿ ਇਹਦੇ ਮਗਰ ਪਿੱਛੇ ਇਹਦੇ ਪਿੱਛੇ ਐਮਐਲਏ ਦਾ ਹੱਥ ਹੈ ਲੋਕਲ ਦਾ।
ਉਹਦਾ ਜਿਹੜਾ ਨਹੀਂ ਨਹੀਂ, ਉਹਦਾ ਭੱਟਿਆਂ ਦਾ ਹੈ, ਦੀਪਕ ਚੱਕਰ ਹੈ, ਗੁਰਲਾਲ ਜਿਹੜਾ ਐਮਐਲਏ ਉਹਦਾ ਹੈਗਾ ਹੀ ਵਿੱਚ ਸਰੇਆਮ ਉਹਦਾ।
ਕੋਈ ਕੋਈ ਇਤਰਾਜ਼ ਨਹੀਂ ਸਾਨੂੰ ਕਹਿਣਾ। ਗੁਰਲਾਲ ਘਨੌਰ ਦਾ ਉਹਦੀਆਂ ਫੋਟੋਆਂ ਨੇ, ਇੱਕ ਮਿੰਟ, ਉਹਦੀਆਂ ਫੋਟੋਆਂ ਨੇ ਗੁਰਲਾਲ ਘਨੌਰ ਦੇ ਨਾਲ, ਉਹ ਤੁਹਾਨੂੰ ਅਸੀਂ ਵਿਖਾ ਸਕਦੇ ਹਾਂ। ਇਹਦੇ ਪਿੱਛੇ ਕਿਉਂਕਿ ਗੁਰਲਾਲ ਘਨੌਰ ਵੀ ਇਲਾਕਾ ਸਾਰਾ ਦੱਸ ਰਿਹਾ ਕਿ ਜੋ ਮਾਈਨਿੰਗ ਦਾ ਗੋਰਖ ਧੰਦਾ ਹੁੰਦਾ, ਗੁਰਲਾਲ ਘਨੌਰ ਦਾ ਉਹ 'ਚ ਹਿੱਸਾ ਹੈ। ਸੌ ਕਰੋੜ ਦੀ ਕੋਠੀ ਦਾ ਸੌਦਾ ਇਹ ਨਹੀਂ ਕਰ ਲਿਆ ਗੁਰਲਾਲ ਘਨੌਰ ਨੇ। ਸੌ ਕਰੋੜ ਦੀ ਕੋਠੀ ਦਾ ਇੱਕ ਆਮ ਬੰਦਾ ਉੱਠ ਕੇ ਸੌਦਾ ਕਰਦਾ ਐਮਐਲਏ, ਤੇ ਇਹਦਾ ਮਤਲਬ ਹੈ ਵੀ ਉਹਦੇ ਪਿੱਛੇ ਵੱਡਾ ਇਹ ਸਾਜ਼ਿਸ਼ ਸੀ, ਇਹ ਰਲ ਕੇ ਸਾਰਾ ਕੁਝ ਹੋ ਰਿਹਾ।
ਮੈਂ ਤੁਹਾਨੂੰ ਅੱਜ ਦੀ ਘਟਨਾ ਦੱਸ ਦਿੰਦਾ ਜਿਹੜੀ ਮੁੱਖ ਮੰਤਰੀ ਦੀ ਜਿਹੇ ਜਿਹਾ ਉਹ ਕਰ ਰਹੇ, ਔਰ ਮਸਲੇ ਛੋਟੇ ਮੋਟੇ ਕਿਸਾਨਾਂ ਦੇ ਹੁੰਦੇ ਨੇ। ਬਰਨਾਲੇ ਦੀ ਵੀ ਅੱਜ ਤੁਹਾਨੂੰ ਘਟਨਾ ਦੱਸ ਦਿੰਦੇ ਆ। ਵੀਹ ਦਿਨਾਂ ਦੀ ਬੱਚੀ ਹੈ, ਵੀਹ ਦਿਨਾਂ ਦੀ ਆਪਰੇਸ਼ਨ ਨਾਲ ਬੱਚੀ, ਬੈੱਡ ਤੋਂ ਪ੍ਰਸ਼ਾਸਨ ਪ੍ਰੈਸ਼ਰ ਦੇ ਨਾਲ ਸਾਰੇ ਪ੍ਰਬੰਧ ਚੱਕ ਲਿਆ, ਚੱਕ ਕੇ ਬਹਾਇਆ ਨਹੀਂ ਥਾਣੇ, ਹਵਾਲਾਤ ਚ ਬੰਦ ਕੀਤਾ। ਜਦੋਂ ਪਤਾ ਲੱਗਿਆ ਵੀ ਕਿਸਾਨ ਮਗਰ ਆਏ, ਜਾ ਕੇ ਸੀਆਈਏ ਸਟਾਫ ਚ ਲੈ ਕੇ ਗਏ। ਅੱਜ ਮੁੱਖ ਮੰਤਰੀ ਇਹੋ ਜਿਹੀਆਂ ਘਟਨਾਵਾਂ ਦੇ ਰੌਲੇ ਪੈਂਦੇ ਨੇ। ਤੁਸੀਂ ਪੰਚਾਇਤ ਨੂੰ ਬੁਲਾਓ, ਦੋਨੇ ਧਿਰਾਂ ਨੂੰ ਬੁਲਾਓ, ਬੈਠ ਕੇ ਵਿਚਾਰ ਕਰੋ। ਇਹ ਹਾਲਾਤ ਮੁੱਖ ਮੰਤਰੀ ਦੇ, ਜਿਹੜੀ ਕਹਿੰਦੇ ਵੀ ਅਸੀਂ ਲੋਕਾਂ ਦੀ ਸਰਕਾਰ ਆ, ਅਸੀਂ ਗਰੀਬਾਂ ਦੀ ਸਰਕਾਰ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਤੁਸੀਂ ਪੁੱਛ ਰਹੇ ਹੋ, ਇਹ ਸਵਾਲ ਇਹਨਾਂ ਲਈ ਬਣਦਾ ਕਿ ਇਹਨਾਂ ਦੀ ਇੰਟੈਲੀਜੈਂਸੀ, ਇਹਨਾਂ ਦੇ ਅਫਸਰ, ਪ੍ਰਸ਼ਾਸਨ, ਜੋ ਕੁਝ ਵੀਡੀਓ ਇਹਨਾਂ ਨੂੰ ਆ ਗਏ ਸਾਹਮਣੇ, ਉਹ ਜੋ ਇਹਨਾਂ ਤੇ ਕਾਰਵਾਈ ਬਣ, ਦੇਖਦੇ ਆ ਕੀ ਕਰਦੇ ਆ ਉਹ ਸਾਰੇ।
ਅੱਜ ਸਭ ਤੋਂ ਵੱਧ ਹੁੱਲੜਬਾਜ਼ੀ ਕਰਨ ਵਾਲਾ ਦੇਖੋ ਗੁਰਲਾਲ ਘਨੌਰ ਦੇ ਨਾਲ ਖੜਾ ਹੈ। ਇਹ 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 ਸਟੇਜ ਤੇ ਸਭ ਤੋਂ ਵੱਧ ਹੁੱਲੜਬਾਜ਼ੀ ਇਸ ਬੰਦੇ ਨੇ ਕੀਤੀ ਹੈ। ਔਰ ਇਹ ਬੰਦਾ ਜਿਹੜਾ ਗੁਰਲਾਲ ਘਨੌਰ ਦੇ ਨਾਲ ਰਲ ਕੇ ਮਾਈਨਿੰਗ ਦਾ ਕੰਮ ਕਰਦਾ ਹੈ, ਇਹ ਇਹਦੇ ਟਿੱਪਰ ਚੱਲਦੇ ਆ, ਇਹਦਾ ਇਹਦੇ ਵਿੱਚ ਹਿੱਸਾ ਹੈ ਗੁਰਲਾਲ ਘਨੌਰ ਦਾ। ਹਾਂਜੀ, ਇਹਦਾ ਮਿੰਟੂ ਸ਼ਾਇਦ ਲੈਂਦੇ ਆ, ਮਿੰਟੂ ਨਾਮ ਹੈ ਇਹਦਾ, ਔਰ ਇਹਦਾ ਸਰਵਿਸ ਸਟੇਸ਼ਨ ਹੈ ਨਾਲ। ਔਰ ਇਹ ਬੰਦਾ ਜਿਹੜਾ ਇਹਦੇ ਨਾਲ ਸੋਨੂ ਹੈ, ਇਹ ਸਾਰੀ ਮਿਲੀ ਭੁਗਤ। ਆਹ ਜਿਹੜਾ ਬੰਦਾ ਇੱਧਰਲੇ ਪਾਸੇ ਖੜਾ ਹੈ, ਇਹ ਵੀ ਇਹ ਵੀ ਨਾਲ ਸੀ ਕੱਲ। ਇਹ ਦੋਵੇਂ ਹੀ ਬੰਦੇ ਜਿਹੜੇ ਆ ਵੱਧ ਜ਼ਿਆਦਾ ਪ੍ਰਵੋਕ ਹੋ ਕੇ ਬੋਲੇ ਆ। ਇੱਕ ਕਰਨੈਲ ਸਿੰਘ ਬੋਲਿਆ, ਇੱਕ ਇੱਕ ਬੀਜੇਪੀ ਦੀਆਂ ਬੱਸਾਂ ਭਰਦਾ ਮੁੰਡਾ ਸੋਨੂ ਜਿਹੜਾ, ਉਹ ਵੀ ਉਹ ਵੀ ਉਹਦੀ ਵੀ ਵੀਡੀਓ ਸਾਡੇ ਪਾਸ।